ਦੋਸਤੋ, ਸਾਡੀ ਜ਼ਿੰਦਗੀ ਵਿੱਚ ਕਈ ਵਾਰ ਅਸੀਂ ਆਪਣੇ ਆਪ ਨੂੰ ਇੱਕ ਮੁਸ਼ਕਲ ਸਮੇਂ ਵਿੱਚ ਪਾਉਂਦੇ ਹਾਂ। ਕਈ ਵਾਰ ਸਾਨੂੰ ਵੱਡੇ ਫੈਸਲੇ ਲੈਣੇ ਪੈਂਦੇ ਨੇ, ਪਰ ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਉਹ ਸਹੀ ਨੇ ਜਾਂ ਗਲਤ, ਕਿ ਉਹ ਫੈਸਲੇ ਦਾ ਨਤੀਜਾ ਸਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਲਿਆਵੇਗਾ ਜਾਂ ਫਿਰ ਮੁਸੀਬਤ। ਪਰ ਕਈ ਵਾਰ ਸਾਡੇ ਕੋਲ ਸਹੀ ਫੈਸਲੇ ਲੈਣ ਦੀ ਕੋਈ ਸਲਾਹ ਨਹੀਂ ਹੁੰਦੀ ਤੇ ਅਸੀਂ ਜਲਦਬਾਜ਼ੀ ਵਿੱਚ ਫੈਸਲੇ ਕਰ ਲੈਂਦੇ ਹਾਂ ਤੇ ਉਹਨਾਂ ਫੈਸਲਿਆਂ ਦੀ ਵਜ੍ਹਾ ਨਾਲ ਕਈ ਵਾਰ ਸਾਡੀ ਜ਼ਿੰਦਗੀ ਸੁਖਮਈ ਹੋ ਜਾਂਦੀ ਹੈ ਤੇ ਕਈ ਵਾਰ ਸਾਡੀ ਜ਼ਿੰਦਗੀ ਨਰਕ ਤੋਂ ਵੀ ਵੱਧ ਕੇ ਹੋ ਸਕਦੀ ਹੈ। ਇਸ ਲਈ ਸਹੀ ਫੈਸਲਾ ਲੈਣ ਦੀ ਸਮਰੱਥਾ ਸਾਡੀ ਜ਼ਿੰਦਗੀ ਵਿੱਚ ਕਾਮਯਾਬੀ ਹਾਸਲ ਕਰਨ ਲਈ ਜ਼ਰੂਰੀ ਹੈ। ਤਾਂ ਦੋਸਤੋ, ਅੱਜ ਦੀ ਇਸ ਗਿਆਨਮਈ ਕਹਾਣੀ ਦੇ ਜ਼ਰੀਏ ਜਾਣਦੇ ਹਾਂ ਕਿ ਜ਼ਿੰਦਗੀ ਵਿੱਚ ਸਹੀ ਫੈਸਲੇ ਕਿਵੇਂ ਲਏ ਜਾਣ ਤੇ ਇਹ ਵੀ ਕਿ ਸਹੀ ਫੈਸਲਾ ਲੈਣ ਦਾ ਤਰੀਕਾ ਕੀ ਹੈ। ਤਾਂ ਬਿਨਾਂ ਕਿਸੇ ਦੇਰੀ ਦੇ ਕਹਾਣੀ ਸ਼ੁਰੂ ਕਰਦੇ ਹਾਂ। ਕਾਫੀ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਛੋਟੇ ਜਿਹੇ ਰਾਜ ਵਿੱਚ ਇੱਕ ਸਾਧੂ ਰਹਿੰਦਾ ਸੀ, ਜਿਹਦੇ ਗਿਆਨ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਬੜੇ ਚਰਚੇ ਸੀ। ਉਹ ਸਾਧੂ ਬਹੁਤ ਹੀ ਗਿਆਨੀ ਸੀ। ਉਸ ਕੋਲ ਲੋਕ ਬਹੁਤ ਦੂਰ-ਦੂਰ ਤੋਂ ਆਉਂਦੇ ਸੀ ਤਾਂ ਕਿ ਉਸ ਸਾਧੂ ਤੋਂ ਆਪਣੀਆਂ ਸਮੱਸਿਆਵਾਂ ਦਾ ਹੱਲ ਕਢਾ ਸਕਣ। ਉਸ ਕੋਲ ਕੋਈ ਵੀ ਕਿਹੋ ਜਿਹੀ ਵੀ ਸਮੱਸਿਆ ਲੈ ਕੇ ਕਿਉਂ ਨਾ ਆਵੇ, ਉਹ ਉਸ ਸਮੱਸਿਆ ਦਾ ਹੱਲ ਜ਼ਰੂਰ ਕਰਦਾ ਸੀ। ਜਦੋਂ ਵੀ ਉਹ ਕਿਸੇ ਦੀ ਸਮੱਸਿਆ ਸੁਣਦਾ ਤਾਂ ਉਸ ਸਮੱਸਿਆ ਨੂੰ ਬੜੇ ਹੀ ਧਿਆਨ ਨਾਲ ਸੁਣਦਾ ਤੇ ਸਮਝਦਾ ਤੇ ਫਿਰ ਕੁਝ ਸਮੇਂ ਲਈ ਅੱਖਾਂ ਬੰਦ ਕਰਕੇ ਉਸ ਸਮੱਸਿਆ ਦੇ ਬਾਰੇ ਵਿਚਾਰ ਕਰਦਾ ਤੇ ਫਿਰ ਉਸ ਦਾ ਹੱਲ ਦਿੰਦਾ। ਇਸ ਕਾਰਨ ਹਰ ਕੋਈ ਬੰਦਾ ਉਸ ਸੰਤ ਬਾਰੇ ਸਿਰਫ ਇੱਕ ਹੀ ਗੱਲ ਸੋਚਦਾ ਸੀ ਕਿ ਸ਼ਾਇਦ ਉਸ ਸੰਤ ਕੋਲ ਕੋਈ ਚਮਤਕਾਰੀ ਸ਼ਕਤੀਆਂ ਨੇ ਜਿਨ੍ਹਾਂ ਦੇ ਜ਼ਰੀਏ ਉਹ ਹੱਲ ਪੁੱਛਦਾ ਹੈ ਤੇ ਉਹ ਫਿਰ ਸਾਨੂੰ ਦੱਸ ਦਿੰਦਾ ਹੈ। ਇੱਕ ਵਾਰ ਇੱਕ ਨੌਜਵਾਨ ਨੇ ਉਸ ਸਾਧੂ ਤੋਂ ਪੁੱਛ ਵੀ ਲਿਆ ਕਿ ਕੀ ਤੁਹਾਡੇ ਕੋਲ ਕੋਈ ਅਜਿਹੀ ਚਮਤਕਾਰੀ ਸ਼ਕਤੀ ਹੈ ਜਿਸ ਦੀ ਵਜ੍ਹਾ ਨਾਲ ਤੁਸੀਂ ਸਾਡੀਆਂ ਸਮੱਸਿਆਵਾਂ ਦਾ ਹੱਲ ਕਰਦੇ ਹੋ, ਜਾਂ ਤੁਹਾਡੇ ਕੋਲ ਕੋਈ ਦਿਵ ਦ੍ਰਿਸ਼ਟੀ ਹੈ ਜਿਸ ਨਾਲ ਤੁਸੀਂ ਸਾਡੀਆਂ ਸਮੱਸਿਆਵਾਂ ਦਾ ਹੱਲ ਲੱਭ ਲੈਂਦੇ ਹੋ। ਉਸ ਨੌਜਵਾਨ ਦੀ ਗੱਲ ਸੁਣ ਕੇ ਉਹ ਸਾਧੂ ਬਹੁਤ ਹੱਸਿਆ, ਪਰ ਉਸਨੇ ਉਸ ਨੌਜਵਾਨ ਦੀ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ। ਇਸੇ ਤਰ੍ਹਾਂ ਕੁਝ ਦਿਨਾਂ ਬਾਅਦ ਉਸ ਰਾਜ ਵਿੱਚ ਬੜੀ ਅਜੀਬ ਘਟਨਾ ਘਟੀ। ਉਸ ਰਾਜ ਵਿੱਚ ਇੱਕ ਬੁੱਢੀ ਔਰਤ ਰਹਿੰਦੀ ਸੀ ਜੋ ਆਪਣੇ ਘਰ ਵਿੱਚ ਇਕੱਲੀ ਹੀ ਰਹਿੰਦੀ ਸੀ। ਉਸ ਦਾ ਕੋਈ ਵੀ ਨਹੀਂ ਸੀ। ਉਸ ਰਾਜ ਤੋਂ ਚਾਰ ਆਦਮੀ ਆਪਣੇ ਘਰ ਵੱਲ ਜਾ ਰਹੇ ਸੀ। ਉਹ ਆਦਮੀ ਦੂਜੇ ਸ਼ਹਿਰ ਵਿੱਚ ਕੰਮ ਕਰਕੇ ਪੈਸੇ ਇਕੱਠੇ ਕਰਕੇ ਆਪਣੇ ਪਿੰਡ ਵੱਲ ਜਾ ਰਹੇ ਸੀ। ਇਹ ਗੱਲ ਬਹੁਤ ਪੁਰਾਣੇ ਸਮੇਂ ਦੀ ਹੈ, ਜਦੋਂ ਆਵਾਜਾਈ ਦੇ ਸਾਧਨ ਨਹੀਂ ਸੀ ਹੁੰਦੇ, ਇਸ ਲਈ ਲੋਕ ਪੈਦਲ ਹੀ ਯਾਤਰਾ ਕਰਦੇ ਸੀ। ਇਸ ਕਰਕੇ ਉਹਨਾਂ ਚਾਰਾਂ ਆਦਮੀਆਂ ਨੇ ਆਪਣਾ ਸਾਰਾ ਪੈਸਾ ਆਪਣੀ ਆਪਣੀ ਪੋਟਲੀ ਵਿੱਚ ਰੱਖਿਆ ਸੀ ਤੇ ਉਸੇ ਪੋਟਲੀ ਵਿੱਚ ਉਹਨਾਂ ਦੀ ਸਾਰੀ ਕਮਾਈ ਸੀ। ਤਦ ਉਹਨਾਂ ਚਾਰਾਂ ਆਦਮੀਆਂ ਵਿੱਚੋਂ ਇੱਕ ਆਦਮੀ ਕਹਿੰਦਾ ਹੈ, ਮਿੱਤਰੋ, ਇਸ ਤਰ੍ਹਾਂ ਜੇ ਅਸੀਂ ਆਪਣਾ ਧਨ ਅਲੱਗ-ਅਲੱਗ ਰੱਖਾਂਗੇ ਤਾਂ ਇਸ ਨਾਲ ਸਾਡਾ ਪੈਸਾ ਚੋਰੀ ਹੋ ਸਕਦਾ ਹੈ। ਕਿਉਂ ਨਾ ਅਸੀਂ ਆਪਣਾ ਸਾਰਾ ਧਨ ਇੱਕੋ ਪੋਟਲੀ ਵਿੱਚ ਰੱਖ ਲਈਏ, ਜਿਸ ਨਾਲ ਅਸੀਂ ਸਭ ਇਸ ਦਾ ਧਿਆਨ ਵੀ ਰੱਖ ਸਕਾਂਗੇ ਤੇ ਸਾਡਾ ਧਨ ਸੁਰੱਖਿਅਤ ਵੀ ਰਹੇਗਾ। ਤੇ ਜਦੋਂ ਹੀ ਅਸੀਂ ਆਪਣੇ ਪਿੰਡ ਪਹੁੰਚ ਜਾਵਾਂਗੇ ਤਦ ਅਸੀਂ ਇਸ ਵਿੱਚੋਂ ਆਪਣਾ ਆਪਣਾ ਹਿੱਸਾ ਲੈ ਲਵਾਂਗੇ। ਉਹਨਾਂ ਤਿੰਨਾਂ ਨੇ ਉਸ ਆਦਮੀ ਦੀ ਗੱਲ ਮੰਨ ਲਈ ਤੇ ਉਹਨਾਂ ਨੇ ਆਪਣਾ ਧਨ ਇੱਕੋ ਪੋਟਲੀ ਵਿੱਚ ਰੱਖ ਦਿੱਤਾ ਤੇ ਉਹ ਆਪਣੇ ਪਿੰਡ ਵੱਲ ਅੱਗੇ ਵਧਣ ਲੱਗੇ। ਚੱਲਦਿਆਂ ਚੱਲਦਿਆਂ ਕਾਫੀ ਸਮਾਂ ਬੀਤ ਗਿਆ ਤੇ ਹੁਣ ਰਾਤ ਪੈਣ ਵਾਲੀ ਸੀ। ਤਦ ਉਹਨਾਂ ਨੂੰ ਰਾਹ ਵਿੱਚ ਇੱਕ ਘਰ ਦਿਖਾਈ ਦਿੱਤਾ ਜਿੱਥੇ ਉਹ ਬੁੱਢੀ ਔਰਤ ਰਹਿੰਦੀ ਸੀ।
ਰਾਤ ਵੀ ਹੋ ਚੁੱਕੀ ਸੀ ਤੇ ਉਹਨਾਂ ਚਾਰਾਂ ਮਿੱਤਰਾਂ ਨੂੰ ਰਾਤ ਬਿਤਾਉਣ ਲਈ ਕਿਸੇ ਥਾਂ ਦੀ ਲੋੜ ਸੀ। ਇਸ ਕਰਕੇ ਉਹਨਾਂ ਨੇ ਮਿਲ ਕੇ ਇਹ ਯੋਜਨਾ ਬਣਾਈ ਕਿ ਅਸੀਂ ਅੱਜ ਰਾਤ ਇਸ ਘਰ ਵਿੱਚ ਹੀ ਰੁਕਾਂਗੇ। ਇਸ ਲਈ ਉਹਨਾਂ ਚਾਰਾਂ ਨੇ ਉਸ ਘਰ ਵੱਲ ਵਧਦੇ ਹੋਏ ਦਰਵਾਜ਼ਾ ਖੜਕਾਇਆ। ਤਦ ਸਾਹਮਣਿਓਂ ਇੱਕ ਬੁੱਢੀ ਔਰਤ ਦਰਵਾਜ਼ਾ ਖੋਲ੍ਹਦੀ ਹੈ ਤੇ ਉਹਨਾਂ ਵਿੱਚੋਂ ਇੱਕ ਆਦਮੀ ਹੱਥ ਜੋੜ ਕੇ ਉਸ ਬੁੱਢੀ ਔਰਤ ਨੂੰ ਕਹਿੰਦਾ ਹੈ, ਮਾਤਾ ਜੀ, ਅਸੀਂ ਆਪਣੇ ਪਿੰਡ ਵੱਲ ਜਾ ਰਹੇ ਸੀ, ਪਰ ਇੱਥੇ ਰਾਹ ਵਿੱਚ ਹੀ ਰਾਤ ਹੋ ਗਈ ਹੈ ਤੇ ਹੁਣ ਅਸੀਂ ਇਸ ਵੇਲੇ ਸਫ਼ਰ ਨਹੀਂ ਕਰ ਸਕਦੇ। ਇਸ ਲਈ ਸਾਡੀ ਇੱਕ ਬੇਨਤੀ ਹੈ ਕਿ ਅਸੀਂ ਤੁਹਾਡੇ ਕੋਲ ਇੱਕ ਰਾਤ ਬਿਤਾਉਣੀ ਚਾਹੁੰਦੇ ਹਾਂ। ਸਵੇਰ ਹੋਣ ਤੇ ਅਸੀਂ ਇੱਥੋਂ ਨਿਕਲ ਜਾਵਾਂਗੇ। ਉਸ ਬੁੱਢੀ ਔਰਤ ਨੇ ਕਾਫੀ ਦੇਰ ਸੋਚਣ ਤੋਂ ਬਾਅਦ ਕਿਹਾ, ਠੀਕ ਹੈ, ਤੁਸੀਂ ਅੱਜ ਰਾਤ ਲਈ ਇੱਥੇ ਰਹਿ ਸਕਦੇ ਹੋ, ਮੈਨੂੰ ਕੋਈ ਦਿੱਕਤ ਨਹੀਂ। ਮੈਂ ਖਾਣਾ ਬਣਾਉਣ ਲਈ ਜਾ ਰਹੀ ਹਾਂ। ਦੱਸੋ, ਜੇ ਕਹੋ ਤਾਂ ਮੈਂ ਤੁਹਾਡੇ ਲਈ ਵੀ ਖਾਣਾ ਬਣਾਵਾਂ। ਉਹਨਾਂ ਚਾਰਾਂ ਨੇ ਹਾਂ ਕਹਿ ਕੇ ਸਹਿਮਤੀ ਜਤਾਈ। ਉਸ ਤੋਂ ਬਾਅਦ ਚਾਰਾਂ ਮਿੱਤਰਾਂ ਨੇ ਆਪਣੇ ਧਨ ਦੀ ਪੋਟਲੀ ਉਸ ਬੁੱਢੀ ਔਰਤ ਨੂੰ ਸੌਂਪ ਕੇ ਕਿਹਾ, ਮਾਤਾ ਜੀ, ਇਸ ਪੋਟਲੀ ਵਿੱਚ ਸਾਡੀ ਸਾਲ ਭਰ ਦੀ ਕਮਾਈ ਹੈ। ਅਸੀਂ ਚਾਰਾਂ ਨੇ ਅੱਜ ਤੱਕ ਆਪਣਾ ਕਮਾਇਆ ਹੋਇਆ ਧਨ ਇਸੇ ਪੋਟਲੀ ਵਿੱਚ ਰੱਖਿਆ ਹੈ। ਹੁਣ ਅਸੀਂ ਇਸ ਨੂੰ ਤੁਹਾਡੇ ਹਵਾਲੇ ਕਰਦੇ ਹਾਂ, ਕਿਉਂਕਿ ਇਹ ਸਾਡੇ ਨਾਲੋਂ ਜ਼ਿਆਦਾ ਤੁਹਾਡੇ ਕੋਲ ਸੁਰੱਖਿਅਤ ਰਹੇਗਾ। ਤੇ ਇੱਕ ਗੱਲ ਹੋਰ, ਅਸੀਂ ਇਹ ਚਾਹੁੰਦੇ ਹਾਂ ਕਿ ਜੇ ਸਾਡੇ ਵਿੱਚੋਂ ਕੋਈ ਇੱਕ ਵੀ ਇਸ ਨੂੰ ਲੈਣ ਆਵੇ ਤਾਂ ਤੁਸੀਂ ਇਹ ਪੋਟਲੀ ਉਸ ਨੂੰ ਨਾ ਦਿਓ, ਜਦ ਤੱਕ ਅਸੀਂ ਚਾਰੇ ਇਸ ਨੂੰ ਲੈਣ ਇਕੱਠੇ ਨਾ ਆਈਏ। ਉਹ ਬੁੱਢੀ ਔਰਤ ਕਹਿੰਦੀ ਹੈ, ਠੀਕ ਹੈ ਬੇਟਾ, ਜੇ ਤੁਸੀਂ ਸਾਰੇ ਇਕੱਠੇ ਆਓਗੇ ਤਾਂ ਹੀ ਮੈਂ ਇਹ ਪੋਟਲੀ ਤੁਹਾਡੇ ਹਵਾਲੇ ਕਰਾਂਗੀ, ਤੇ ਵੈਸੇ ਵੀ ਤੁਸੀਂ ਇੱਥੋਂ ਸਵੇਰੇ ਚਲੇ ਜਾਣਾ ਹੈ, ਮੈਂ ਤੁਹਾਨੂੰ ਸਵੇਰੇ ਹੀ ਇਹ ਪੋਟਲੀ ਵਾਪਸ ਕਰ ਦੇਵਾਂਗੀ। ਇਸੇ ਤਰ੍ਹਾਂ ਧਨ ਦੀ ਪੋਟਲੀ ਬੁੱਢੀ ਔਰਤ ਨੂੰ ਸੌਂਪ ਕੇ ਉਹ ਚਾਰੇ ਮਿੱਤਰ ਨਿਸ਼ਚਿੰਤ ਹੋ ਗਏ ਕਿ ਹੁਣ ਉਹਨਾਂ ਦਾ ਧਨ ਸੁਰੱਖਿਅਤ ਹੈ ਤੇ ਉਹ ਖਾਣਾ ਖਾ ਕੇ ਸੌਂ ਜਾਂਦੇ ਨੇ। ਅਗਲੀ ਸਵੇਰ ਜਦੋਂ ਚਾਰੇ ਉੱਠੇ ਤਾਂ ਉਹਨਾਂ ਨੇ ਆਪਣੀ ਅਗਲੀ ਯਾਤਰਾ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਚਾਰਾਂ ਵਿੱਚੋਂ ਇੱਕ ਆਦਮੀ ਜੋ ਬੜਾ ਚਲਾਕ ਸੀ, ਉਸਨੇ ਆਪਣੇ ਤਿੰਨਾਂ ਮਿੱਤਰਾਂ ਨੂੰ ਕਿਹਾ ਕਿ ਭਰਾ, ਇਸ ਬੁੱਢੀ ਔਰਤ ਨੇ ਸਾਡੀ ਸਾਰੀ ਰਾਤ ਮਹਿਮਾਨ ਨਿਵਾਜ਼ੀ ਕੀਤੀ ਹੈ, ਸਾਨੂੰ ਵਧੀਆ ਭੋਜਨ ਦਿੱਤਾ, ਸੌਣ ਲਈ ਚੰਗੀ ਜਗ੍ਹਾ ਦਿੱਤੀ, ਰਾਤ ਬਿਤਾਉਣ ਲਈ ਇੱਕ ਚੰਗਾ ਮਕਾਨ ਦਿੱਤਾ ਤੇ ਅਸੀਂ ਉਸ ਦੇ ਲਈ ਕੁਝ ਨਹੀਂ ਕੀਤਾ। ਉਹ ਬੁੱਢੀ ਔਰਤ ਇਕੱਲੀ ਹੀ ਖੇਤਾਂ ਵਿੱਚ ਕੰਮ ਕਰ ਰਹੀ ਹੈ। ਕੀ ਅਸੀਂ ਇੱਥੋਂ ਜਾਣ ਤੋਂ ਪਹਿਲਾਂ ਉਸ ਬੁੱਢੀ ਔਰਤ ਦੀ ਮਦਦ ਨਹੀਂ ਕਰ ਸਕਦੇ? ਉਸ ਚਲਾਕ ਬੰਦੇ ਨੇ ਮਨ ਹੀ ਮਨ ਇਹ ਯੋਜਨਾ ਬਣਾ ਲਈ ਸੀ ਕਿ ਕਿਸੇ ਤਰ੍ਹਾਂ ਵੀ ਉਹ ਬੁੱਢੀ ਔਰਤ ਤੋਂ ਇਕੱਲਾ ਪੋਟਲੀ ਹਾਸਲ ਕਰ ਲਵੇਗਾ। ਬਾਕੀ ਦੇ ਤਿੰਨ ਮਿੱਤਰ ਉਸ ਦੀ ਗੱਲ ਵਿੱਚ ਆ ਗਏ ਤੇ ਉਹ ਸਾਰੇ ਮਿਲ ਕੇ ਉਸ ਬੁੱਢੀ ਔਰਤ ਦੀ ਮਦਦ ਕਰਨ, ਭਾਵ ਖੇਤਾਂ ਵਿੱਚ ਕੰਮ ਕਰਨ ਲਈ ਤਿਆਰ ਹੋ ਗਏ। ਜਦ ਉਹ ਸਾਰੇ ਮਿਲ ਕੇ ਖੇਤਾਂ ਦਾ ਕੰਮ ਕਰ ਰਹੇ ਸੀ ਤਾਂ ਉਹ ਚਲਾਕ ਬੰਦਾ ਆਪਣੇ ਤਿੰਨਾਂ ਮਿੱਤਰਾਂ ਨੂੰ ਕਹਿੰਦਾ ਹੈ, ਮਿੱਤਰੋ, ਮੈਨੂੰ ਬਹੁਤ ਪਿਆਸ ਲੱਗੀ ਹੈ, ਮੈਂ ਜ਼ਰਾ ਮਾਤਾ ਜੀ ਤੋਂ ਪਾਣੀ ਮੰਗ ਕੇ ਲਿਆਵਾਂ। ਉਹ ਤਿੰਨੇ ਹੀ ਹੁਣ ਕਾਫੀ ਥੱਕੇ ਹੋਏ ਸੀ ਤੇ ਉਹਨਾਂ ਨੂੰ ਵੀ ਬੜੀ ਪਿਆਸ ਲੱਗੀ ਹੋਈ ਸੀ। ਇਸ ਲਈ ਉਹਨਾਂ ਨੇ ਉਸ ਨੂੰ ਜਾਣ ਲਈ ਕਿਹਾ ਤੇ ਆਪਣੇ ਲਈ ਵੀ ਪਾਣੀ ਮੰਗਿਆ। ਜਿਵੇਂ ਹੀ ਉਹ ਚਲਾਕ ਬੰਦਾ ਬੁੱਢੀ ਔਰਤ ਕੋਲ ਪਹੁੰਚਦਾ ਹੈ, ਉਹ ਉਸ ਬੁੱਢੀ ਔਰਤ ਨੂੰ ਕਹਿੰਦਾ ਹੈ, ਮਾਤਾ ਜੀ, ਹੁਣ ਅਸੀਂ ਇੱਥੋਂ ਜਾ ਰਹੇ ਹਾਂ, ਸੋ ਸਾਡੀ ਉਹ ਪੋਟਲੀ ਸਾਨੂੰ ਵਾਪਸ ਦੇ ਦਿਓ। ਇਸ 'ਤੇ ਬੁੱਢੀ ਔਰਤ ਕਹਿੰਦੀ ਹੈ, ਨਹੀਂ ਨਹੀਂ, ਜਦੋਂ ਤੱਕ ਤੁਸੀਂ ਚਾਰੇ ਇਕੱਠੇ ਨਹੀਂ ਹੋਵੋਗੇ, ਮੈਂ ਉਹ ਪੋਟਲੀ ਕਿਸੇ ਨੂੰ ਨਹੀਂ ਦੇ ਸਕਦੀ। ਤੁਸੀਂ ਆਪ ਹੀ ਤਾਂ ਕਿਹਾ ਸੀ ਕਿ ਜਦੋਂ ਤੱਕ ਅਸੀਂ ਚਾਰੋਂ ਨਹੀਂ ਹੋਵਾਂਗੇ, ਉਦੋਂ ਤੱਕ ਇਹ ਪੋਟਲੀ ਕਿਸੇ ਨੂੰ ਨਹੀਂ ਦੇਣੀ। ਤਦ ਹੀ ਉਹ ਚਲਾਕ ਬੰਦਾ ਉਹਨਾਂ ਤਿੰਨਾਂ ਵੱਲ ਇਸ਼ਾਰਾ ਕਰਦੇ ਹੋਏ ਕਹਿੰਦਾ ਹੈ, ਲੈ ਆਵਾਂ। ਉਧਰੋਂ ਦੂਰੋਂ ਉਹਨਾਂ ਤਿੰਨਾਂ ਨੇ ਸੋਚਿਆ ਕਿ ਸਾਡਾ ਮਿੱਤਰ ਸਾਡੇ ਲਈ ਪਾਣੀ ਲਿਆਉਣਾ ਚਾਹੁੰਦਾ ਹੈ, ਇਸ ਲਈ ਉਹ ਸਾਡੇ ਤੋਂ ਪੁੱਛ ਰਿਹਾ ਹੈ। ਤਦ ਹੀ ਉਹਨਾਂ ਨੇ ਇਸ਼ਾਰੇ ਵਿੱਚ ਉਸ ਆਦਮੀ ਨੂੰ ਕਿਹਾ, ਹਾਂ ਹਾਂ ਠੀਕ ਹੈ, ਲੈ ਆ। ਇਹ ਦੇਖ ਕੇ ਬੁੱਢੀ ਔਰਤ ਨੂੰ ਲੱਗਿਆ ਕਿ ਹੁਣ ਇਹ ਸਾਰੇ ਇੱਥੋਂ ਜਾ ਰਹੇ ਨੇ ਤੇ ਆਪਣੀ ਪੋਟਲੀ ਮੰਗ ਰਹੇ ਨੇ, ਇਸ ਲਈ ਉਹ ਬੁੱਢੀ ਔਰਤ ਉਹ ਪੋਟਲੀ ਉਸ ਬਦਮਾਸ਼ ਨੂੰ ਦੇ ਦਿੰਦੀ ਹੈ ਤੇ ਉਹ ਬਦਮਾਸ਼ ਉਸ ਪੋਟਲੀ ਨੂੰ ਲੈ ਕੇ ਉੱਥੋਂ ਨਿਕਲ ਜਾਂਦਾ ਹੈ ਤੇ ਬਾਕੀ ਦੇ ਤਿੰਨੇ ਮਿੱਤਰ ਖੇਤ ਦੇ ਕੰਮ ਵਿੱਚ ਰੁੱਝ ਜਾਂਦੇ ਨੇ। ਕੁਝ ਸਮੇਂ ਬਾਅਦ ਜਦੋਂ ਉਹ ਤਿੰਨ ਮਿੱਤਰ ਖੇਤਾਂ ਦਾ ਕੰਮ ਕਰਕੇ ਵਾਪਸ ਆਉਂਦੇ ਨੇ ਤੇ ਬੁੱਢੀ ਔਰਤ ਤੋਂ ਪੁੱਛਦੇ ਨੇ, ਮਾਤਾ ਜੀ, ਸਾਡਾ ਮਿੱਤਰ ਜੋ ਇੱਥੇ ਪਾਣੀ ਲੈਣ ਆਇਆ ਸੀ ਉਹ ਕਿੱਥੇ ਗਿਆ? ਇਹ ਸੁਣ ਕੇ ਬੁੱਢੀ ਔਰਤ ਹੈਰਾਨੀ ਨਾਲ ਕਹਿੰਦੀ ਹੈ, ਕੀ ਉਹ ਪਾਣੀ ਪੀਣ ਆਇਆ ਸੀ? ਪਰ ਉਹ ਤਾਂ ਕਹਿ ਰਿਹਾ ਸੀ ਕਿ ਅਸੀਂ ਚਾਰੇ ਹੁਣ ਇੱਥੋਂ ਜਾ ਰਹੇ ਹਾਂ, ਸੋ ਸਾਡੀ ਪੋਟਲੀ ਸਾਨੂੰ ਵਾਪਸ ਦੇ ਦਿਓ। ਇਹ ਸੁਣ ਕੇ ਤਿੰਨੋਂ ਮਿੱਤਰ ਬਹੁਤ ਹੈਰਾਨ ਹੋ ਕੇ ਬੁੱਢੀ ਔਰਤ ਨੂੰ ਕਹਿੰਦੇ ਨੇ, ਪਰ ਮਾਤਾ ਜੀ, ਅਸੀਂ ਕਦੋਂ ਪੋਟਲੀ ਮੰਗੀ ਸੀ? ਸਗੋਂ ਸਾਨੂੰ ਤਾਂ ਪਿਆਸ ਲੱਗੀ ਸੀ ਤੇ ਅਸੀਂ ਪਾਣੀ ਲਈ ਇਸ਼ਾਰਾ ਕੀਤਾ ਸੀ। ਤਦ ਔਰਤ ਉਹਨਾਂ ਤਿੰਨਾਂ ਨੂੰ ਕਹਿੰਦੀ ਹੈ, ਪਰ ਹੁਣ ਤਾਂ ਉਹ ਪੋਟਲੀ ਲੈ ਕੇ ਨਿਕਲ ਚੁੱਕਿਆ ਹੈ। ਇਹ ਸੁਣ ਕੇ ਉਹ ਤਿੰਨੋਂ ਮਿੱਤਰ ਸਿਰ ਫੜ ਕੇ ਰੋਣ ਲੱਗਦੇ ਨੇ ਤੇ ਕਹਿੰਦੇ ਨੇ, ਮਾਤਾ, ਉਸ ਪੋਟਲੀ ਵਿੱਚ ਸਾਡਾ ਮਿਹਨਤ ਨਾਲ ਕਮਾਇਆ ਹੋਇਆ ਧਨ ਸੀ, ਜੋ ਕਿ ਉਹ ਇਕੱਲਾ ਲੈ ਕੇ ਭੱਜ ਗਿਆ ਹੈ। ਅਸੀਂ ਤੁਹਾਨੂੰ ਕਿਹਾ ਸੀ ਕਿ ਜਦੋਂ ਤੱਕ ਅਸੀਂ ਚਾਰੇ ਇਕੱਠੇ ਨਹੀਂ ਆਵਾਂਗੇ, ਉਦੋਂ ਤੱਕ ਉਹ ਪੋਟਲੀ ਕਿਸੇ ਨੂੰ ਨਹੀਂ ਦੇਣੀ। ਫਿਰ ਤੁਸੀਂ ਅਜਿਹਾ ਕਿਉਂ ਕੀਤਾ? ਇਸ ਵਿੱਚ ਤੁਹਾਡੀ ਹੀ ਗਲਤੀ ਹੈ। ਅਸੀਂ ਤੁਹਾਨੂੰ ਉਹ ਪੋਟਲੀ ਹਿਫਾਜ਼ਤ ਲਈ ਦਿੱਤੀ ਸੀ ਤੇ ਤੁਸੀਂ ਉਸ ਨੂੰ ਅਜਿਹੇ ਆਦਮੀ ਦੇ ਹੱਥ ਸੌਂਪ ਦਿੱਤਾ ਜਿਸ ਨੇ ਸਾਡਾ ਸਾਰਾ ਧਨ ਲੁੱਟ ਲਿਆ। ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਰਾਜੇ ਦੇ ਕੋਲ ਜਾਵਾਂਗੇ ਤੇ ਰਾਜੇ ਕੋਲ ਤੁਹਾਡੀ ਸ਼ਿਕਾਇਤ ਕਰਾਂਗੇ। ਅਸੀਂ ਨਿਆਂ ਦੀ ਮੰਗ ਕਰਾਂਗੇ। ਹੁਣ ਇਸ ਗੱਲ ਦਾ ਫੈਸਲਾ ਰਾਜੇ ਦੇ ਦਰਬਾਰ ਵਿੱਚ ਹੀ ਹੋਵੇਗਾ। ਤਿੰਨੋਂ ਆਦਮੀ ਗੁੱਸੇ ਵਿੱਚ ਰਾਜ ਦਰਬਾਰ ਵਿੱਚ ਪਹੁੰਚਦੇ ਨੇ ਤੇ ਸਾਰੀ ਸਮੱਸਿਆ ਰਾਜੇ ਨੂੰ ਬਿਆਨ ਕਰਦੇ ਨੇ। ਜਦ ਰਾਜਾ ਉਹਨਾਂ ਤਿੰਨਾਂ ਦੀ ਗੱਲ ਧਿਆਨ ਨਾਲ ਸੁਣਦਾ ਹੈ ਤਾਂ ਉਹ ਤੁਰੰਤ ਹੀ ਉਸ ਬੁੱਢੀ ਔਰਤ ਨੂੰ ਰਾਜ ਦਰਬਾਰ ਵਿੱਚ ਪੇਸ਼ ਹੋਣ ਦਾ ਹੁਕਮ ਦਿੰਦਾ ਹੈ। ਉਸੇ ਸਮੇਂ ਬੁੱਢੀ ਔਰਤ ਨੂੰ ਰਾਜ ਦਰਬਾਰ ਵਿੱਚ ਪੇਸ਼ ਕੀਤਾ ਜਾਂਦਾ ਹੈ ਤੇ ਰਾਜਾ ਭਰੇ ਦਰਬਾਰ ਵਿੱਚ ਉਸ ਬੁੱਢੀ ਔਰਤ ਨੂੰ ਦੋਸ਼ੀ ਕਰਾਰ ਕਰ ਦਿੰਦਾ ਹੈ ਤੇ ਕਹਿੰਦਾ ਹੈ, ਤੈਨੂੰ ਉਹ ਪੋਟਲੀ ਉਸ ਇਕੱਲੇ ਵਿਅਕਤੀ ਨੂੰ ਨਹੀਂ ਦੇਣੀ ਚਾਹੀਦੀ ਸੀ, ਜਦ ਉਹਨਾਂ ਨੇ ਤੈਨੂੰ ਕਿਹਾ ਸੀ ਕਿ ਜਦੋਂ ਤੱਕ ਉਹ ਸਾਰੇ ਇਕੱਠੇ ਉਸ ਪੋਟਲੀ ਨੂੰ ਲੈਣ ਨਾ ਆਉਣ, ਤਦ ਤੱਕ ਤੈਨੂੰ ਉਹ ਧਨ ਕਿਸੇ ਨੂੰ ਨਹੀਂ ਦੇਣਾ ਚਾਹੀਦਾ ਸੀ। ਇਸ ਵਿੱਚ ਤੇਰੀ ਹੀ ਗਲਤੀ ਹੈ ਤੇ ਹੁਣ ਤੈਨੂੰ ਇਸ ਦਾ ਜੁਰਮਾਨਾ ਭਰਨਾ ਪਵੇਗਾ, ਤੈਨੂੰ ਉਹਨਾਂ ਦਾ ਧਨ ਵਾਪਸ ਕਰਨਾ ਪਵੇਗਾ। ਰਾਜੇ ਦਾ ਇਹ ਹੁਕਮ ਸੁਣ ਕੇ ਔਰਤ ਫੁੱਟ-ਫੁੱਟ ਕੇ ਰੋਣ ਲੱਗਦੀ ਹੈ ਤੇ ਰਾਜੇ ਦੇ ਕੋਲ ਮਦਦ ਦੀ ਗੁਹਾਰ ਲਾਉਂਦੀ ਹੈ ਤੇ ਕਹਿੰਦੀ ਹੈ, ਹੇ ਰਾਜਨ, ਮੈਂ ਤਾਂ ਇੱਕ ਬੁੱਢੀ ਔਰਤ ਹਾਂ ਤੇ ਮੇਰੇ ਕੋਲ ਇੰਨਾ ਧਨ ਨਹੀਂ ਹੈ ਤੇ ਨਾ ਹੀ ਮੇਰੇ ਘਰ ਵਿੱਚ ਕੋਈ ਹੈ ਜੋ ਧਨ ਕਮਾਉਂਦਾ ਹੋਵੇ। ਮੇਰੇ ਕੋਲ ਇੰਨਾ ਧਨ ਨਹੀਂ ਕਿ ਮੈਂ ਉਹਨਾਂ ਦਾ ਧਨ ਵਾਪਸ ਕਰ ਸਕਾਂ। ਮੈਂ ਤਾਂ ਇਕੱਲੀ ਹਾਂ, ਬੇਸਹਾਰਾ ਵਾਂ। ਕਿਰਪਾ ਕਰਕੇ ਮੇਰੇ ਉੱਤੇ ਰਹਿਮ ਕਰੋ। ਪਰ ਰਾਜਾ ਉਸ ਬੁੱਢੀ ਔਰਤ ਦੀ ਇੱਕ ਨਹੀਂ ਸੁਣਦਾ। ਉਹ ਰੋਣ ਲੱਗਦੀ ਹੈ ਤੇ ਆਪਣੇ ਘਰ ਵੱਲ ਚਲੀ ਜਾਂਦੀ ਹੈ। ਉਹ ਸੋਚ ਰਹੀ ਸੀ ਕਿ ਆਖਰ ਮੈਂ ਇੰਨਾ ਧਨ ਕਿੱਥੋਂ ਲਿਆਵਾਂ, ਕਿਵੇਂ ਮੈਂ ਉਹਨਾਂ ਲੋਕਾਂ ਦਾ ਇਹ ਧਨ ਉਹਨਾਂ ਨੂੰ ਵਾਪਸ ਕਰ ਸਕਾਂਗੀ। ਮੇਰੇ ਕੋਲ ਇੰਨਾ ਧਨ ਨਹੀਂ ਹੈ, ਮੈਂ ਕੀ ਕਰਾਂ, ਕਿਵੇਂ ਕਰਾਂ, ਕਿੱਥੋਂ ਲਿਆਵਾਂ ਇੰਨਾ ਧਨ? ਜੇਕਰ ਮੈਂ ਉਹਨਾਂ ਦਾ ਧਨ ਵਾਪਸ ਨਾ ਕੀਤਾ ਤਾਂ ਰਾਜਾ ਮੈਨੂੰ ਮਾਰ ਦੇਵੇਗਾ। ਵੈਸੇ ਵੀ ਇਹ ਗਲਤੀ ਮੇਰੀ ਓ ਹੈ। ਜਦ ਉਹਨਾਂ ਚਾਰਾਂ ਨੇ ਮੈਨੂੰ ਕਿਹਾ ਸੀ ਕਿ ਜਦੋਂ ਤੱਕ ਅਸੀਂ ਸਾਰੇ ਇਕੱਠੇ ਨਹੀਂ ਆਵਾਂਗੇ ਉਦੋਂ ਤੱਕ ਇਹ ਪੋਟਲੀ ਕਿਸੇ ਨੂੰ ਨਹੀਂ ਦੇਣੀ, ਫਿਰ ਵੀ ਮੈਂ ਉਹ ਪੋਟਲੀ ਕੇਵਲ ਉਸ ਇੱਕ ਵਿਅਕਤੀ ਨੂੰ ਦੇ ਦਿੱਤੀ। ਇਸ ਵਿੱਚ ਗਲਤੀ ਤਾਂ ਮੇਰੀ ਹੀ ਹੈ। ਉਹ ਰੋਣ ਲੱਗਦੀ ਹੈ ਤੇ ਇਹ ਸਾਰੀਆਂ ਗੱਲਾਂ ਸੋਚਦੀ ਹੋਈ ਆਪਣੇ ਘਰ ਵੱਲ ਜਾ ਰਹੀ ਸੀ। ਤਦ ਰਾਹ ਵਿੱਚ ਉਸ ਔਰਤ ਨੂੰ ਉਹੀ ਸਾਧੂ ਮਿਲਿਆ ਜੋ ਉਸ ਰਾਜ ਵਿੱਚ ਕਿਸੇ ਵੀ ਸਮੱਸਿਆ ਦਾ ਹੱਲ ਬੜੀ ਹੀ ਸਾਦਗੀ ਤੇ ਸਹਿਜਤਾ ਨਾਲ ਕਰਦਾ ਸੀ। ਉਸ ਸਾਧੂ ਨੇ ਔਰਤ ਤੋਂ ਪੁੱਛਿਆ, ਕੀ ਗੱਲ ਹੈ ਬੇਟਾ, ਤੂੰ ਰੋ ਕਿਉਂ ਰਹੀ ਹੈ? ਤਦ ਉਹ ਔਰਤ ਉਸ ਸੰਤ ਨੂੰ ਸਾਰੀ ਗੱਲ ਸੱਚ-ਸੱਚ ਬਿਆਨ ਕਰ ਦਿੰਦੀ ਹੈ ਤੇ ਕਹਿੰਦੀ ਹੈ, ਮਹਾਰਾਜ, ਇਸ ਵਿੱਚ ਗਲਤੀ ਤਾਂ ਮੇਰੀ ਹੀ ਹੈ। ਉਹਨਾਂ ਚਾਰਾਂ ਨੇ ਤਾਂ ਪਹਿਲਾਂ ਹੀ ਕਿਹਾ ਸੀ ਕਿ ਜਦੋਂ ਤੱਕ ਉਹ ਸਾਰੇ ਇਕੱਠੇ ਨਾ ਆਉਣ ਉਦੋਂ ਤੱਕ ਉਹ ਪੋਟਲੀ ਕਿਸੇ ਨੂੰ ਨਹੀਂ ਦੇਣੀ, ਪਰ ਮੇਰੀ ਅਕਲ ਮਾਰੀ ਗਈ ਸੀ ਜੋ ਮੈਂ ਉਹ ਪੋਟਲੀ ਕੇਵਲ ਉਸ ਇੱਕ ਵਿਅਕਤੀ ਨੂੰ ਦੇ ਦਿੱਤੀ ਤੇ ਉਹ ਉਹਨਾਂ ਦਾ ਸਾਰਾ ਧਨ ਲੈ ਕੇ ਉੱਥੋਂ ਭੱਜ ਗਿਆ। ਪਰ ਹੁਣ ਮੈਨੂੰ ਇਹ ਸਮਝ ਨਹੀਂ ਆ ਰਿਹਾ ਕਿ ਮੈਂ ਉਹ ਸਾਰਾ ਧਨ ਕਿੱਥੋਂ ਲਿਆਵਾਂ, ਕਿਵੇਂ ਇਕੱਠਾ ਕਰਾਂ। ਮੇਰੇ ਕੋਲ ਇੰਨਾ ਧਨ ਨਹੀਂ ਹੈ ਤੇ ਰਾਜੇ ਨੇ ਤਾਂ ਹੁਕਮ ਵੀ ਦੇ ਦਿੱਤਾ ਹੈ ਕਿ ਮੈਨੂੰ ਉਹਨਾਂ ਦਾ ਧਨ ਵਾਪਸ ਕਰਨਾ ਹੀ ਪਵੇਗਾ, ਪਰ ਮੈਂ ਇਹ ਨਹੀਂ ਸਮਝ ਪਾ ਰਹੀ ਕਿ ਇੰਨਾ ਸਾਰਾ ਧਨ ਮੈਂ ਕਿੱਥੋਂ ਲਿਆਵਾਂਗੀ। ਤਦ ਉਹ ਸੰਤ ਉਸ ਬੁੱਢੀ ਔਰਤ ਨੂੰ ਕਹਿੰਦੇ ਨੇ, ਸ਼ਾਂਤ ਹੋ ਜਾਓ, ਮੈਂ ਕੋਈ ਨਾ ਕੋਈ ਰਸਤਾ ਜ਼ਰੂਰ ਕੱਢ ਲਵਾਂਗਾ। ਇੰਨਾ ਕਹਿ ਕੇ ਉਹ ਸੰਤ ਉੱਥੇ ਹੀ ਬੈਠ ਜਾਂਦੇ ਨੇ ਤੇ ਧਿਆਨ ਕਰਨ ਲੱਗ ਜਾਂਦੇ ਨੇ। ਕੁਝ ਸਮੇਂ ਲਈ ਅੱਖਾਂ ਬੰਦ ਕਰਕੇ ਸੋਚਦੇ ਨੇ ਤੇ ਫਿਰ ਉਹ ਉਸ ਬੁੱਢੀ ਔਰਤ ਨੂੰ ਕਹਿੰਦੇ ਨੇ, ਭਾਈ ਬੀਬਾ, ਤੂੰ ਜੋ ਕੀਤਾ ਇਸ ਵਿੱਚ ਤੇਰੀ ਕੋਈ ਗਲਤੀ ਨਹੀਂ ਹੈ, ਬਲਕਿ ਰਾਜੇ ਦਾ ਫੈਸਲਾ ਗਲਤ ਹੈ। ਸੰਤ ਦੀ ਇਹ ਗੱਲ ਸੁਣ ਕੇ ਬੁੱਢੀ ਔਰਤ ਚੁੱਪ ਹੋ ਜਾਂਦੀ ਹੈ ਤੇ ਸੋਚਣ ਲੱਗਦੀ ਹੈ ਕਿ ਆਖਰ ਰਾਜੇ ਦਾ ਫੈਸਲਾ ਕਿਵੇਂ ਗਲਤ ਹੋ ਸਕਦਾ ਹੈ। ਰਾਜਾ ਤਾਂ ਸਭ ਦੇ ਲਈ ਨਿਆਂ ਕਰਦਾ ਹੈ ਤੇ ਉਹ ਕਦੇ ਕਿਸੇ ਦਾ ਬੁਰਾ ਨਹੀਂ ਕਰਦਾ, ਫਿਰ ਆਖਰ ਅੱਜ ਰਾਜੇ ਦਾ ਫੈਸਲਾ ਕਿਵੇਂ ਗਲਤ ਹੋ ਗਿਆ? ਉਸ ਸਾਧੂ ਤੇ ਉਸ ਬੁੱਢੀ ਔਰਤ ਦੀ ਗੱਲ ਆਸ-ਪਾਸ ਖੜ੍ਹੇ ਲੋਕ ਵੀ ਸੁਣ ਰਹੇ ਸੀ ਤੇ ਉਹ ਵੀ ਬਹੁਤ ਹੈਰਾਨ ਸੀ, ਕਿਉਂਕਿ ਰਾਜੇ ਦਾ ਫੈਸਲਾ ਕਿਵੇਂ ਗਲਤ ਹੋ ਸਕਦਾ ਹੈ। ਰਾਜੇ ਨੇ ਤਾਂ ਬਿਲਕੁਲ ਸਹੀ ਫੈਸਲਾ ਲਿਆ ਹੈ, ਇਸ ਬੁੱਢੀ ਔਰਤ ਨੇ ਹੀ ਗਲਤੀ ਕੀਤੀ ਹੈ। ਉਹਨਾਂ ਚਾਰਾਂ ਦਾ ਧਨ ਕੇਵਲ ਇੱਕ ਬੰਦੇ ਨੂੰ ਹੀ ਦੇ ਦਿੱਤਾ, ਸੋ ਹੁਣ ਇਸ ਬੁੱਢੀ ਔਰਤ ਨੂੰ ਉਹਨਾਂ ਦਾ ਧਨ ਵਾਪਸ ਕਰਨਾ ਹੀ ਚਾਹੀਦਾ ਹੈ। ਰਾਜੇ ਦਾ ਫੈਸਲਾ ਗਲਤ ਨਹੀਂ ਹੈ। ਤਦ ਉਹ ਸਾਧੂ ਉਸ ਬੁੱਢੀ ਔਰਤ ਨੂੰ ਕਹਿੰਦਾ ਹੈ, ਜਾ ਤੇ ਰਾਜ ਦਰਬਾਰ ਵਿੱਚ ਕਹਿ ਦੇ ਕਿ ਹੇ ਰਾਜਨ, ਤੁਹਾਡਾ ਫੈਸਲਾ ਗਲਤ ਹੈ ਤੇ ਸਹੀ ਕੀ ਹੈ, ਗਲਤ ਕੀ ਹੈ, ਇਸ ਦਾ ਫੈਸਲਾ ਮੈਂ ਕਰਾਂਗਾ। ਪਹਿਲਾਂ ਤਾਂ ਔਰਤ ਵਿੱਚ ਇੰਨੀ ਹਿੰਮਤ ਹੀ ਨਹੀਂ ਸੀ ਆ ਰਹੀ ਕਿ ਉਹ ਰਾਜੇ ਕੋਲ ਜਾ ਕੇ ਭਰੇ ਦਰਬਾਰ ਵਿੱਚ ਉਸ ਨੂੰ ਇਹ ਕਹਿ ਸਕੇ ਕਿ ਤੁਹਾਡਾ ਫੈਸਲਾ ਗਲਤ ਹੈ। ਪਰ ਜਿਵੇਂ ਤਿਵੇਂ ਉਸਨੇ ਹਿੰਮਤ ਜੁਟਾਈ ਤੇ ਉਹ ਵਾਪਸ ਰਾਜ ਦਰਬਾਰ ਵਿੱਚ ਪਹੁੰਚੀ। ਉਸਨੇ ਡਰਦੇ ਹੋਏ ਭਰੇ ਦਰਬਾਰ ਵਿੱਚ ਰਾਜੇ ਨੂੰ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, ਹੇ ਰਾਜਨ, ਤੁਸੀਂ ਜੋ ਫੈਸਲਾ ਕੀਤਾ ਹੈ ਉਹ ਫੈਸਲਾ ਗਲਤ ਹੈ। ਇੰਨਾ ਕਹਿ ਕੇ ਉਸਨੇ ਰਾਜੇ ਨੂੰ ਸਾਰੀ ਗੱਲ ਸੱਚ-ਸੱਚ ਬਿਆਨ ਕਰ ਦਿੱਤੀ। ਉਸ ਬੁੱਢੀ ਔਰਤ ਦੀ ਇਹ ਗੱਲ ਸੁਣ ਕੇ ਰਾਜਾ ਬਹੁਤ ਕ੍ਰੋਧ ਵਿੱਚ ਆ ਗਿਆ ਤੇ ਕਹਿਣ ਲੱਗਾ, ਕੌਣ ਹੈ ਉਹ ਸੰਤ ਜਿਸ ਨੇ ਮੇਰੇ ਫੈਸਲੇ ਨੂੰ ਗਲਤ ਕਿਹਾ ਹੈ? ਕੀ ਉਹਨੂੰ ਨਹੀਂ ਲੱਗਦਾ ਕਿ ਮੈਂ ਸਹੀ ਫੈਸਲਾ ਲਿਆ ਹੈ? ਮੈਂ ਹਰ ਰੋਜ਼ ਕਈ ਫੈਸਲੇ ਲੈਂਦਾ ਵਾਂ, ਪਰ ਅੱਜ ਤੱਕ ਕਿਸੇ ਨੇ ਵੀ ਮੈਨੂੰ ਇਹ ਨਹੀਂ ਕਿਹਾ ਕਿ ਮੇਰਾ ਫੈਸਲਾ ਗਲਤ ਹੈ। ਜੇਕਰ ਉਹ ਸੰਤ ਇੱਥੇ ਆ ਕੇ ਮੈਨੂੰ ਸਹੀ ਫੈਸਲਾ ਨਹੀਂ ਦਿੰਦਾ ਤਾਂ ਮੈਂ ਉਸ ਨੂੰ ਫਾਂਸੀ ਦੀ ਸਜ਼ਾ ਦੇ ਦੇਵਾਂਗਾ। ਇਹ ਗੱਲ ਪੂਰੇ ਰਾਜ ਵਿੱਚ ਫੈਲ ਗਈ। ਸਾਰੇ ਲੋਕ ਇਹ ਜਾਣਨ ਲਈ ਬੇਚੈਨ ਹੋ ਗਏ ਕਿ ਆਖਰ ਉਹ ਸਾਧੂ ਅਜਿਹਾ ਕਿਹੜਾ ਫੈਸਲਾ ਕਰੇਗਾ ਜੋ ਰਾਜੇ ਤੋਂ ਵੀ ਉਚਿਤ ਹੋਵੇਗਾ, ਜਿਸ ਵਿੱਚ ਸਭ ਲਈ ਨਿਆਂ ਹੋਵੇਗਾ। ਰਾਜੇ ਨੇ ਆਪਣੇ ਸਿਪਾਹੀਆਂ ਨੂੰ ਤੁਰੰਤ ਹੁਕਮ ਦਿੱਤਾ ਕਿ ਜਾ ਕੇ ਉਸ ਸੰਤ ਨੂੰ ਰਾਜ ਦਰਬਾਰ ਵਿੱਚ ਲਿਆਓ। ਕੁਝ ਹੀ ਸਮੇਂ ਬਾਅਦ ਸਿਪਾਹੀ ਸੰਤ ਨੂੰ ਰਾਜ ਦਰਬਾਰ ਵਿੱਚ ਲਿਆਏ। ਦਰਬਾਰ ਵਿੱਚ ਸਾਰੇ ਲੋਕ ਮੌਜੂਦ ਸੀ ਤੇ ਸਾਰੇ ਉਸ ਸਾਧੂ ਦੇ ਫੈਸਲੇ ਦੀ ਉਡੀਕ ਕਰ ਰਹੇ ਸੀ। ਸਾਧੂ ਨੂੰ ਦੇਖ ਕੇ ਰਾਜਾ ਕਹਿੰਦਾ ਹੈ, ਸੰਤ ਜੀ, ਤੁਹਾਨੂੰ ਇਹ ਕਿਉਂ ਲੱਗਦਾ ਹੈ ਕਿ ਅਸੀਂ ਜੋ ਫੈਸਲਾ ਲਿਆ ਹੈ ਉਹ ਗਲਤ ਹੈ? ਇਸ ਬੁੱਢੀ ਔਰਤ ਨੇ ਇਹ ਵਾਅਦਾ ਕੀਤਾ ਸੀ ਕਿ ਉਹ ਇਕੱਠੇ ਚਾਰਾਂ ਨੂੰ ਹੀ ਪੋਟਲੀ ਸੌਂਪੇਗੀ। ਫਿਰ ਉਸਨੇ ਆਪਣਾ ਵਾਅਦਾ ਕਿਉਂ ਤੋੜਿਆ? ਇਸਨੇ ਇਹ ਗਲਤੀ ਕਿਉਂ ਕੀਤੀ ਕਿ ਇਸਨੇ ਕੇਵਲ ਇੱਕ ਆਦਮੀ ਨੂੰ ਹੀ ਉਹ ਪੋਟਲੀ ਦੇ ਦਿੱਤੀ ਤੇ ਉਹ ਉਹਨਾਂ ਦਾ ਸਾਰਾ ਧਨ ਲੈ ਕੇ ਉੱਥੋਂ ਭੱਜ ਗਿਆ? ਤਾਂ ਕੀ ਇਸ ਵਿੱਚ ਇਸ ਦੀ ਗਲਤੀ ਨਹੀਂ ਹੈ? ਕੀ ਇਸ ਨੂੰ ਉਹਨਾਂ ਦਾ ਧਨ ਵਾਪਸ ਨਹੀਂ ਕਰਨਾ ਚਾਹੀਦਾ? ਰਾਜੇ ਦੀਆਂ ਇਹ ਸਭ ਗੱਲਾਂ ਸੁਣ ਕੇ ਸਾਧੂ ਨੇ ਬੜੀ ਨਿਮਰਤਾ ਨਾਲ ਰਾਜੇ ਨੂੰ ਕਿਹਾ, ਹੇ ਰਾਜਨ, ਇਹ ਤੁਹਾਡਾ ਫੈਸਲਾ ਹੈ, ਪਰ ਮੈਂ ਤੁਹਾਨੂੰ ਕੁਝ ਕਹਿਣਾ ਚਾਹੁੰਦਾ ਵਾਂ। ਤਾਂ ਰਾਜਾ ਕਹਿੰਦਾ ਹੈ, ਠੀਕ ਹੈ, ਕਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤਾਂ ਸਾਧੂ ਬੜੀ ਸ਼ਾਂਤੀ ਨਾਲ ਰਾਜੇ ਨੂੰ ਕਹਿੰਦਾ ਹੈ ਕਿ ਜਿਵੇਂ ਕਿ ਵਾਅਦਾ ਕੀਤਾ ਗਿਆ ਸੀ ਕਿ ਧਨ ਦੀ ਪੋਟਲੀ ਉਹਨਾਂ ਚਾਰਾਂ ਨੂੰ ਹੀ ਦਿੱਤੀ ਜਾਏਗੀ, ਤਾਂ ਹੁਣ ਵੀ ਇਹ ਕੇਵਲ ਤਿੰਨ ਹੀ ਨੇ, ਚੌਥਾ ਆਦਮੀ ਕਿੱਥੇ ਹੈ? ਤਾਂ ਇਹਨਾਂ ਨੂੰ ਕਹੋ ਕਿ ਉਹ ਤਿੰਨੋਂ ਇੱਥੋਂ ਵਾਪਸ ਜਾ ਕੇ ਆਪਣੇ ਚੌਥੇ ਸਾਥੀ ਨੂੰ ਇੱਥੇ ਲਿਆਉਣ, ਤਦ ਹੀ ਇਹਨਾਂ ਨੂੰ ਇਹ ਧਨ ਵਾਪਸ ਕੀਤਾ ਜਾਵੇਗਾ। ਤੇ ਵਾਅਦਾ ਵੀ ਤਾਂ ਇਹੀ ਕੀਤਾ ਗਿਆ ਸੀ ਕਿ ਜਦੋਂ ਤੱਕ ਚਾਰੇ ਇਕੱਠੇ ਨਾ ਆਉਣ ਉਦੋਂ ਤੱਕ ਇਹਨਾਂ ਦਾ ਧਨ ਵਾਪਸ ਨਹੀਂ ਕੀਤਾ ਜਾਵੇਗਾ। ਤੇ ਜੇਕਰ ਇਹ ਬੁੱਢੀ ਔਰਤ ਇਹਨਾਂ ਤਿੰਨਾਂ ਨੂੰ ਧਨ ਵਾਪਸ ਕਰ ਦਿੰਦੀ ਹੈ ਤਾਂ ਇਹ ਆਪਣਾ ਵਾਅਦਾ ਤੋੜ ਦੇਵੇਗੀ ਤੇ ਇਹ ਸਹੀ ਨਹੀਂ ਹੈ। ਇਸ ਲਈ ਜੇਕਰ ਤੁਸੀਂ ਚਾਹੁੰਦੇ ਹੋ ਕਿ ਇਹਨਾਂ ਦਾ ਧਨ ਵਾਪਸ ਕੀਤਾ ਜਾਵੇ ਤਾਂ ਪਹਿਲਾਂ ਇਹਨਾਂ ਨੂੰ ਕਹੋ ਕਿ ਇਹ ਜਾ ਕੇ ਆਪਣੇ ਚੌਥੇ ਸਾਥੀ ਨੂੰ ਇੱਥੇ ਵਾਪਸ ਲਿਆਉਣ। ਸਾਧੂ ਦੀ ਇਹ ਗੱਲ ਸੁਣ ਕੇ ਰਾਜ ਦਰਬਾਰ ਵਿੱਚ ਹਰ ਕੋਈ ਬਹੁਤ ਖੁਸ਼ ਹੋ ਗਿਆ। ਸਭ ਨੇ ਉਸ ਸਾਧੂ ਦੀ ਬਹੁਤ ਤਾਰੀਫ ਕੀਤੀ। ਰਾਜਾ ਵੀ ਸਾਧੂ ਦੇ ਇਸ ਫੈਸਲੇ ਨਾਲ ਪੂਰੀ ਤਰ੍ਹਾਂ ਸਹਿਮਤ ਹੋ ਗਿਆ ਰਾਜਾ ਤੁਰੰਤ ਹੀ ਸਾਧੂ ਦੇ ਸਾਹਮਣੇ ਸਿਰ ਝੁਕਾ ਲੈਂਦਾ ਹੈ ਤੇ ਹੱਥ ਜੋੜ ਕੇ ਉਹਨਾਂ ਨੂੰ ਕਹਿੰਦਾ ਹੈ, ਹੇ ਮਹਾਤਮਾ, ਤੁਹਾਡਾ ਇਹ ਫੈਸਲਾ ਇੰਨਾ ਸਹੀ ਕਿਵੇਂ ਹੋ ਸਕਦਾ ਹੈ? ਆਖਰ ਇਹ ਗੱਲ ਮੇਰੇ ਦਿਮਾਗ ਵਿੱਚ ਕਿਉਂ ਨਹੀਂ ਆਈ? ਮੈਂ ਇਸ ਗੱਲ ਨੂੰ ਇਸ ਤਰ੍ਹਾਂ ਕਿਉਂ ਨਹੀਂ ਸੋਚਿਆ? ਤਾਂ ਉਹ ਸਾਧੂ ਰਾਜੇ ਨੂੰ ਕਹਿੰਦਾ ਹੈ ਕਿ ਤੁਹਾਡੇ ਕੋਲ ਹੋਰ ਵੀ ਬਹੁਤ ਕੰਮ ਨੇ, ਤੁਸੀਂ ਸਾਰਾ ਦਿਨ ਵਿਅਸਤ ਰਹਿੰਦੇ ਹੋ ਤੇ ਤੁਹਾਨੂੰ ਜਲਦਬਾਜ਼ੀ ਵਿੱਚ ਫੈਸਲੇ ਲੈਣੇ ਪੈਂਦੇ ਨੇ। ਤੁਸੀਂ ਇਸ ਮਾਮਲੇ ਨੂੰ ਸੁਣਿਆ ਤੇ ਸਮਝਿਆ, ਪਰ ਇਸ ਨੂੰ ਦੇਖਣ ਵਿੱਚ ਤੁਸੀਂ ਗਲਤੀ ਕਰ ਗਏ। ਤੁਸੀਂ ਇਸ ਨੂੰ ਕੇਵਲ ਉੱਪਰੀ ਤੌਰ ਤੇ ਦੇਖਿਆ, ਤੁਸੀਂ ਇਸ ਦੀ ਗਹਿਰਾਈ ਵਿੱਚ ਜਾਣ ਦੀ ਕੋਸ਼ਿਸ਼ ਤੱਕ ਨਹੀਂ ਕੀਤੀ। ਜੇਕਰ ਤੁਸੀਂ ਇਸ ਮਾਮਲੇ ਨੂੰ ਗਹਿਰਾਈ ਨਾਲ ਦੇਖਿਆ ਹੁੰਦਾ, ਸਮਝਿਆ ਹੁੰਦਾ, ਤਾਂ ਤੁਸੀਂ ਵੀ ਇਸੇ ਨਤੀਜੇ ਤੇ ਪਹੁੰਚਦੇ। ਜਦੋਂ ਤੱਕ ਅਸੀਂ ਕਿਸੇ ਮਾਮਲੇ ਦੀ ਗਹਿਰਾਈ ਤੱਕ ਨਹੀਂ ਜਾਂਦੇ, ਤਦ ਤੱਕ ਅਸੀਂ ਉਸ ਦਾ ਸਹੀ ਹੱਲ ਨਹੀਂ ਕੱਢ ਸਕਦੇ। ਪਰ ਸਾਡੇ ਵਿੱਚੋਂ ਬਹੁਤ ਸਾਰੇ ਲੋਕ ਤਾਂ ਆਪਣੇ ਫੈਸਲੇ ਕੇਵਲ ਜਲਦਬਾਜ਼ੀ ਵਿੱਚ ਹੀ ਲੈਂਦੇ ਨੇ, ਭਾਵੇਂ ਉਹ ਮਾਮਲਾ ਕਿੰਨਾ ਵੀ ਗੰਭੀਰ ਕਿਉਂ ਨਾ ਹੋਵੇ। ਸਾਨੂੰ ਤਾਂ ਸਿਰਫ ਬਸ ਆਪਣਾ ਹੱਕ ਚਾਹੀਦਾ ਹੈ, ਸਾਡਾ ਨਾਮ ਹੋਣਾ ਚਾਹੀਦਾ ਹੈ, ਭਾਵੇਂ ਉਹ ਫੈਸਲਾ ਅੱਗੇ ਜਾ ਕੇ ਸਾਡੇ ਲਈ ਨੁਕਸਾਨਦੇਹ ਕਿਉਂ ਨਾ ਹੋਵੇ, ਪਰ ਅਸੀਂ ਤਾਂ ਉਸ ਮਾਮਲੇ ਦੀ ਗਹਿਰਾਈ ਤੱਕ ਜਾਣ ਲਈ ਸੋਚਦੇ ਤੱਕ ਨਹੀਂ। ਫਿਰ ਉਹ ਸਾਧੂ ਕਹਿੰਦਾ ਹੈ ਕਿ ਕਈ ਲੋਕਾਂ ਨੂੰ ਇਹ ਲੱਗਦਾ ਹੈ ਕਿ ਮੇਰੇ ਕੋਲ ਕੋਈ ਅਜਿਹੀ ਸ਼ਕਤੀ ਹੈ ਜਿਹਦੇ ਨਾਲ ਮੈਂ ਗੱਲ ਕਰ ਸਕਦਾ ਵਾਂ ਤੇ ਮੈਂ ਕੋਈ ਵੀ ਸਮੱਸਿਆ ਦਾ ਹੱਲ ਪਾ ਸਕਦਾ ਵਾਂ, ਪਰ ਮੈਂ ਤੁਹਾਨੂੰ ਇੱਕ ਗੱਲ ਸੱਚ-ਸੱਚ ਬਿਆਨ ਕਰ ਦੇਵਾਂ ਕਿ ਮੇਰੇ ਕੋਲ ਅਜਿਹੀਆਂ ਕੋਈ ਸ਼ਕਤੀਆਂ ਨਹੀਂ। ਮੈਂ ਤਾਂ ਕੇਵਲ ਹਰ ਮਾਮਲੇ ਦੀ ਗਹਿਰਾਈ ਤੱਕ ਸੋਚਦਾ ਤੇ ਉਸ ਗੱਲ ਤੇ ਵਿਚਾਰ ਕਰਦਾ, ਤੇ ਜਦੋਂ ਮੈਂ ਵਿਚਾਰ ਕਰਦਾ ਤਾਂ ਮੇਰੇ ਸਾਹਮਣੇ ਕਈ ਹੱਲ ਆਉਂਦੇ ਨੇ, ਤੇ ਜੋ ਹੱਲ ਮੇਰੇ ਸਾਹਮਣੇ ਆਉਂਦੇ ਨੇ ਮੈਂ ਉਹਨਾਂ ਤੇ ਵੀ ਵਿਚਾਰ ਕਰਦਾ, ਉਹਨਾਂ ਦੀ ਵੀ ਗਹਿਰਾਈ ਤੱਕ ਜਾਂਦਾ, ਤੇ ਜਦੋਂ ਮੈਨੂੰ ਲੱਗਦਾ ਹੈ ਕਿ ਇਸ ਸਮੱਸਿਆ ਦਾ ਹੱਲ ਇਹੀ ਹੋਣਾ ਚਾਹੀਦਾ ਹੈ, ਉਦੋਂ ਹੀ ਮੈਂ ਹੱਲ ਉਸ ਵਿਅਕਤੀ ਨੂੰ ਦਿੰਦਾ ਵਾਂ ਤਾਂ ਜੋ ਉਹ ਆਪਣੀ ਸਮੱਸਿਆ ਦਾ ਹੱਲ ਕਰ ਸਕੇ। ਹੁਣ ਤੁਸੀਂ ਆਪ ਹੀ ਸੋਚੋ, ਤੁਸੀਂ ਜਲਦਬਾਜ਼ੀ ਵਿੱਚ ਇਹ ਫੈਸਲਾ ਲੈ ਕੇ ਇਸ ਬੁੱਢੀ ਔਰਤ ਦੀ ਜ਼ਿੰਦਗੀ ਪੂਰੀ ਤਰ੍ਹਾਂ ਬਰਬਾਦ ਕਰ ਦੇਣੀ ਸੀ। ਸਾਡਾ ਪੂਰਾ ਜੀਵਨ ਕੇਵਲ ਇੱਕ ਫੈਸਲੇ ਤੇ ਨਿਰਭਰ ਕਰਦਾ ਹੈ। ਜੇਕਰ ਉਹ ਫੈਸਲਾ ਸਹੀ ਹੋਇਆ ਤਾਂ ਸਾਡਾ ਜੀਵਨ ਵਧੀਆ ਬਣ ਜਾਵੇਗਾ, ਤੇ ਜੇਕਰ ਉਹ ਫੈਸਲਾ ਗਲਤ ਨਿਕਲਿਆ ਤਾਂ ਸਾਡਾ ਜੀਵਨ ਨਰਕ ਤੋਂ ਵੀ ਬਦਤਰ ਹੋ ਸਕਦਾ ਹੈ। ਇਸ ਲਈ ਜੇਕਰ ਤੁਸੀਂ ਸਹੀ ਤੇ ਸਟੀਕ ਫੈਸਲਾ ਲੈਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਚੁੱਪ ਰਹਿਣਾ ਸਿੱਖਣਾ ਪਵੇਗਾ। ਚੁੱਪ ਰਹਿ ਕੇ ਉਸ ਤੇ ਵਿਚਾਰ ਕਰਨਾ ਸਿੱਖਣਾ ਪਵੇਗਾ, ਕਿਉਂਕਿ ਸਾਡੇ ਫੈਸਲੇ ਹੀ ਸਾਡਾ ਭਵਿੱਖ ਤੈਅ ਕਰਦੇ ਨੇ, ਸਾਡੀ ਜ਼ਿੰਦਗੀ ਦਾ ਅਗਲਾ ਪੜਾਅ ਤੈਅ ਕਰਦੇ ਨੇ। ਫਿਰ ਭਾਵੇਂ ਉਹ ਫੈਸਲੇ ਛੋਟੇ ਹੋਣ ਜਾਂ ਵੱਡੇ, ਉਹ ਸਾਡੇ ਜੀਵਨ ਨੂੰ ਨਿਰਧਾਰਤ ਕਰਦੇ ਨੇ। ਇਸ ਲਈ ਸਭ ਤੋਂ ਪਹਿਲਾਂ ਸਾਨੂੰ ਸਹੀ ਫੈਸਲੇ ਲੈਣ ਲਈ ਚੁੱਪ ਰਹਿਣਾ ਸਿੱਖਣਾ ਜ਼ਰੂਰੀ ਹੈ, ਉਹਨਾਂ ਤੇ ਵਿਚਾਰ ਕਰਨਾ ਜ਼ਰੂਰੀ ਹੈ। ਤੇ ਜਦੋਂ ਤੁਸੀਂ ਇਹ ਕਰਦੇ ਹੋ ਤਾਂ ਤੁਹਾਡੇ ਸਾਹਮਣੇ ਇੱਕੋ ਸਮੱਸਿਆ ਦੇ ਕਈ ਹੱਲ ਨਿਕਲ ਕੇ ਆਉਂਦੇ ਨੇ, ਤੇ ਜਦੋਂ ਤੁਸੀਂ ਉਹਨਾਂ ਤੇ ਗੌਰ ਕਰੋਗੇ ਤਾਂ ਤੁਹਾਨੂੰ ਇਹ ਸਮਝ ਵਿੱਚ ਆਵੇਗਾ ਕਿ ਉਹਨਾਂ ਫੈਸਲਿਆਂ ਦਾ ਹੱਲ ਕੀ ਹੋਣਾ ਚਾਹੀਦਾ ਹੈ, ਕਿ ਉਸ ਹੱਲ ਤੋਂ ਤੁਹਾਨੂੰ ਕੀ ਫਾਇਦਾ ਹੋਵੇਗਾ ਤੇ ਕੀ ਨੁਕਸਾਨ ਹੋਵੇਗਾ, ਜਾਂ ਉਸ ਹੱਲ ਤੇ ਸੋਚ ਤੇ ਵਿਚਾਰ ਕਰਨ ਤੇ ਹੀ ਤੁਸੀਂ ਇਸ ਨੂੰ ਸਮਝ ਸਕਦੇ ਹੋ ਤੇ ਤਦ ਹੀ ਤੁਸੀਂ ਇਹ ਤੈਅ ਕਰ ਸਕਦੇ ਹੋ ਕਿ ਕੀ ਇਹ ਹੱਲ ਸਹੀ ਰਹੇਗਾ ਜਾਂ ਨਹੀਂ। ਤੇ ਇਹ ਸਭ ਸੰਭਵ ਹੋ ਸਕਦਾ ਹੈ ਜੇਕਰ ਅਸੀਂ ਘੱਟ ਬੋਲਣਾ ਸ਼ੁਰੂ ਕਰੀਏ। ਹੁਣ ਪੂਰੀ ਤਰ੍ਹਾਂ ਚੁੱਪ ਹੋ ਜਾਵੋ। ਇਸ ਦਾ ਅਰਥ ਇਹ ਹੈ ਕਿ ਤੁਸੀਂ ਅੰਦਰੋਂ ਸ਼ਾਂਤ ਹੋ ਜਾਵੋ, ਤੇ ਜਦੋਂ ਤੁਸੀਂ ਅੰਦਰੋਂ ਸ਼ਾਂਤ ਹੋਣ ਲੱਗਦੇ ਹੋ ਤਾਂ ਤੁਹਾਡਾ ਮਨ ਸਾਫ਼ ਹੋਣ ਲੱਗਦਾ ਹੈ ਤੇ ਤੁਸੀਂ ਕਿਸੇ ਵੀ ਗੱਲ ਨੂੰ ਸੋਚ ਤੇ ਸਮਝ ਸਕਦੇ ਹੋ। ਤੇ ਜਦੋਂ ਤੁਸੀਂ ਅੰਦਰੋਂ ਸ਼ਾਂਤ ਹੋਣ ਲੱਗਦੇ ਹੋ ਤਾਂ ਤੁਸੀਂ ਉੱਪਰੋਂ ਵੀ ਘੱਟ ਬੋਲਣ ਲੱਗਦੇ ਹੋ, ਤੇ ਜਦੋਂ ਤੁਸੀਂ ਹੌਲੀ-ਹੌਲੀ ਘੱਟ ਬੋਲਣ ਦੀ ਆਦਤ ਬਣਾਉਣ ਲੱਗਦੇ ਹੋ ਤਾਂ ਤੁਹਾਡੇ ਵਿਚਾਰ ਸਾਫ਼ ਤੇ ਸਪਸ਼ਟ ਹੋਣ ਲੱਗਦੇ ਨੇ, ਜਿਸ ਨਾਲ ਤੁਹਾਨੂੰ ਇਹ ਸਾਫ਼ ਤੇ ਸਪਸ਼ਟ ਵੇਖਣ ਨੂੰ ਮਿਲਦਾ ਹੈ ਕਿ ਕਿਹੜਾ ਫੈਸਲਾ ਸਹੀ ਹੋਵੇਗਾ ਤੇ ਕਿਹੜਾ ਫੈਸਲਾ ਗਲਤ ਹੋਵੇਗਾ, ਤੁਹਾਨੂੰ ਉਸ ਹਾਲਾਤ ਵਿੱਚ ਕੀ ਕਰਨਾ ਚਾਹੀਦਾ ਹੈ ਤੇ ਕੀ ਨਹੀਂ ਕਰਨਾ ਚਾਹੀਦਾ। ਪਰ ਸਾਡੇ ਵਿੱਚੋਂ ਬਹੁਤ ਸਾਰੇ ਲੋਕ ਆਪਣੇ ਆਪ ਨੂੰ ਸਹੀ ਸਾਬਤ ਕਰਨ ਲਈ, ਆਪਣੇ ਆਪ ਨੂੰ ਉੱਚਾ ਸਾਬਤ ਕਰਨ ਲਈ ਬਹੁਤ ਬੋਲਦੇ ਨੇ। ਇੰਨਾ ਕੁ ਬੋਲਦੇ ਨੇ ਕਿ ਹਰ ਕੋਈ ਫਿਰ ਉਹਨਾਂ ਦੀਆਂ ਗੱਲਾਂ ਨੂੰ ਗੰਭੀਰਤਾ ਨਾਲ ਨਹੀਂ ਲੈਂਦਾ। ਉਹਨਾਂ ਨੂੰ ਤਾਂ ਇਹ ਲੱਗਦਾ ਹੈ ਕਿ ਜਿਵੇਂ ਵੱਧ ਬੋਲਣਾ ਹੀ ਸਾਡੇ ਲਈ ਸਾਡਾ ਹਥਿਆਰ ਹੈ, ਪਰ ਉਹ ਇਹ ਭੁੱਲ ਜਾਂਦੇ ਨੇ ਕਿ ਉਹ ਵੱਧ ਬੋਲ ਕੇ ਮੂਰਖ ਬਣ ਰਹੇ ਨੇ। ਲੋਕ ਸਾਡਾ ਮਜ਼ਾਕ ਬਣਾਉਂਦੇ ਨੇ, ਸਾਨੂੰ ਮੂਰਖ ਸਮਝਦੇ ਨੇ, ਸਾਥੋਂ ਦੂਰ ਰਹਿਣ ਲੱਗਦੇ ਨੇ, ਕਿਉਂਕਿ ਉਹਨਾਂ ਨੂੰ ਸਾਡੀ ਬਕ-ਬਕ ਚੰਗੀ ਨਹੀਂ ਲੱਗਦੀ। ਪਰ ਜਦੋਂ ਤੁਸੀਂ ਅੰਦਰੋਂ ਸ਼ਾਂਤ ਹੋਣ ਦੀ ਕੋਸ਼ਿਸ਼ ਕਰਦੇ ਹੋ ਤਾਂ ਤੁਸੀਂ ਆਪ ਹੀ ਘੱਟ ਬੋਲਣਾ ਸ਼ੁਰੂ ਕਰ ਦਿੰਦੇ ਹੋ। ਇਸ ਨਾਲ ਤੁਹਾਡੇ ਮਨ ਵਿੱਚ, ਤੁਹਾਡੇ ਦਿਮਾਗ ਵਿੱਚ ਸਾਫ਼ ਤੇ ਸਪਸ਼ਟ ਵਿਚਾਰ ਉਪਜਦੇ ਨੇ ਤੇ ਤੁਸੀਂ ਆਪਣੇ ਆਪ ਨੂੰ ਸਾਫ਼ ਤੇ ਸਪਸ਼ਟ ਤੌਰ ਤੇ ਸਮਝ ਸਕਦੇ ਹੋ, ਵੇਖ ਸਕਦੇ ਹੋ। ਤੁਹਾਨੂੰ ਕਦ, ਕੀ, ਕਿਉਂ ਤੇ ਕਿੰਨਾ ਬੋਲਣਾ ਚਾਹੀਦਾ ਹੈ ਤੇ ਉਹ ਸਹੀ ਹੈ ਜਾਂ ਨਹੀਂ, ਇਹ ਵੀ ਤੁਸੀਂ ਚੰਗੀ ਤਰ੍ਹਾਂ ਸਮਝ ਸਕਦੇ ਹੋ। ਜਦੋਂ ਤੁਸੀਂ ਘੱਟ ਬੋਲਣਾ ਸ਼ੁਰੂ ਕਰਦੇ ਹੋ ਤਦ ਤੁਸੀਂ ਆਪਣੇ ਆਪ ਨੂੰ ਬਹੁਤ ਚੰਗੀ ਤਰ੍ਹਾਂ ਸਮਝਣਾ ਸ਼ੁਰੂ ਕਰ ਦਿੰਦੇ ਹੋ, ਆਪਣੇ ਆਪ ਤੇ ਚੰਗੀ ਤਰ੍ਹਾਂ ਵਿਚਾਰ ਕਰਨਾ ਸ਼ੁਰੂ ਕਰ ਦਿੰਦੇ ਹੋ। ਤਦ ਤੁਹਾਨੂੰ ਇਹ ਗੱਲ ਵੀ ਬਹੁਤ ਚੰਗੀ ਤਰ੍ਹਾਂ ਸਮਝ ਵਿੱਚ ਆਉਣ ਲੱਗਦੀ ਹੈ ਕਿ ਜੋ ਅਸੀਂ ਫਜ਼ੂਲ ਦੀ ਬਕ-ਬਕ ਕਰਦੇ ਹਾਂ, ਉਸ 'ਤੇ ਸਾਡੇ ਸਰੀਰ ਦੀ ਬੇਵਜ੍ਹਾ ਹੀ ਕਿੰਨੀ ਸਾਰੀ ਊਰਜਾ ਬਰਬਾਦ ਹੋ ਜਾਂਦੀ ਹੈ, ਜਿਸ ਨੂੰ ਅਸੀਂ ਚਾਹੀਏ ਤਾਂ ਕਿਸੇ ਵੀ ਜ਼ਰੂਰੀ ਕੰਮ ਵਿੱਚ ਲਗਾ ਸਕਦੇ ਹਾਂ, ਫੈਸਲੇ ਲੈਣ ਵਿੱਚ ਲਗਾ ਸਕਦੇ ਹਾਂ, ਜਿਸ ਨਾਲ ਅਸੀਂ ਤਣਾਅ ਮੁਕਤ ਵੀ ਰਹਿ ਸਕਦੇ ਹਾਂ ਤੇ ਸਾਨੂੰ ਚੰਗੀ ਨੀਂਦ ਵੀ ਆ ਸਕਦੀ ਹੈ। ਤੇ ਜੇਕਰ ਤੁਸੀਂ ਇਸੇ ਤਰ੍ਹਾਂ ਸੋਚ ਵਿਚਾਰ ਕਰਕੇ ਫੈਸਲੇ ਲੈਣਾ ਸ਼ੁਰੂ ਕਰ ਦਿੰਦੇ ਹੋ ਤਾਂ ਤੁਹਾਡਾ ਦਿਮਾਗ ਵੀ ਚੰਗੀ ਤਰ੍ਹਾਂ ਕੰਮ ਕਰਨ ਲੱਗਦਾ ਹੈ ਤੇ ਤੁਹਾਡਾ ਦਿਮਾਗ ਪਹਿਲਾਂ ਤੋਂ ਵੀ ਜ਼ਿਆਦਾ ਸ਼ਕਤੀਸ਼ਾਲੀ ਹੋ ਜਾਂਦਾ ਹੈ। ਤੇ ਇਸ ਦਾ ਇੱਕ ਬਹੁਤ ਚੰਗਾ ਉਦਾਹਰਨ ਵੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ। ਜਦੋਂ ਤੁਸੀਂ ਸਕੂਲ ਵਿੱਚ ਪੜ੍ਹਦੇ ਸੀ ਜਾਂ ਅਜੇ ਵੀ ਤੁਸੀਂ ਪੜ੍ਹ ਰਹੇ ਹੋ ਤਾਂ ਤੁਸੀਂ ਵੇਖਿਆ ਹੋਵੇਗਾ ਕਿ ਜੋ ਬੱਚੇ ਹੁਨਰਮੰਦ ਹੁੰਦੇ ਨੇ, ਚੁਸਤ ਹੁੰਦੇ ਨੇ, ਉਹ ਬਹੁਤ ਘੱਟ ਗੱਲਾਂ ਕਰਦੇ ਨੇ ਤੇ ਆਪਣਾ ਸਮਾਂ ਸਹੀ ਗੱਲਾਂ ਵਿੱਚ ਲਾਉਂਦੇ ਨੇ। ਉਹ ਜ਼ਿਆਦਾਤਰ ਆਪਣਾ ਸਮਾਂ ਚੁੱਪ ਰਹਿ ਕੇ ਹੀ ਬਿਤਾਉਂਦੇ ਨੇ। ਇਸ ਕਰਕੇ ਉਹ ਪੜ੍ਹਾਈ ਵਿੱਚ ਬਹੁਤ ਤੇਜ਼ ਹੁੰਦੇ ਨੇ। ਉਹ ਜੋ ਕੁਝ ਵੀ ਪੜ੍ਹਨਾ ਚਾਹੁੰਦੇ ਨੇ, ਉਸ ਨੂੰ ਯਾਦ ਕਰ ਲੈਂਦੇ ਨੇ। ਪਰ ਦੂਜੇ ਪਾਸੇ ਜਿਹੜੇ ਬੱਚੇ ਜ਼ਿਆਦਾ ਬੋਲਦੇ ਨੇ, ਜੇਕਰ ਤੁਸੀਂ ਉਹਨਾਂ ਨੂੰ ਪੂਰੇ 24 ਘੰਟੇ ਵੀ ਦੇ ਦਿਓ ਤਾਂ ਵੀ ਉਹ ਕੁਝ ਯਾਦ ਨਹੀਂ ਕਰ ਪਾਉਂਦੇ, ਜਿਸ ਤਰ੍ਹਾਂ ਉਹ ਚੁੱਪ ਰਹਿਣ ਵਾਲੇ ਬੱਚੇ ਯਾਦ ਕਰ ਲੈਂਦੇ ਨੇ। ਤੇ ਚਾਣਕਿਆ ਨੇ ਵੀ ਇਹੀ ਕਿਹਾ ਸੀ ਕਿ ਜਿਹੜਾ ਬੰਦਾ ਇਹ ਸਮਝ ਜਾਂਦਾ ਹੈ ਕਿ ਉਸ ਨੂੰ ਕਦੋਂ, ਕਿੱਥੇ ਤੇ ਕਿੰਨਾ ਬੋਲਣਾ ਚਾਹੀਦਾ ਹੈ, ਉਸ ਵਿਅਕਤੀ ਨੂੰ ਕਾਮਯਾਬ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਇਤਿਹਾਸ ਉਠਾ ਕੇ ਦੇਖ ਲਓ, ਅੱਜ ਤੱਕ ਜੋ ਵੀ ਮਹਾਨ ਲੋਕ ਹੋਏ ਨੇ, ਜੋ ਵੀ ਲੋਕ ਸਫਲ ਹੋਏ ਨੇ, ਉਹਨਾਂ ਲੋਕਾਂ ਦੀ ਇੱਕ ਆਦਤ ਬਹੁਤ ਘੱਟ ਬੋਲਣ ਦੀ ਹੈ। ਉਹਨਾਂ ਦਾ ਪੂਰਾ ਧਿਆਨ ਕੇਵਲ ਆਪਣੇ ਟੀਚੇ ਤੇ ਹੁੰਦਾ ਹੈ ਤੇ ਆਪਣਾ ਸਾਰਾ ਸਮਾਂ ਉਹ ਆਪਣੇ ਲਕਸ਼ ਨੂੰ ਪਾਉਣ ਵਿੱਚ ਹੀ ਲਾ ਦਿੰਦੇ ਨੇ। ਇਸ ਲਈ ਤੁਹਾਨੂੰ ਵੀ ਇਹ ਆਦਤ ਆਪਣੇ ਜੀਵਨ ਵਿੱਚ ਲਿਆਉਣੀ ਚਾਹੀਦੀ ਹੈ। ਤੇ ਘੱਟ ਬੋਲਣ ਦਾ ਅਰਥ ਇਹ ਨਹੀਂ ਕਿ ਤੁਸੀਂ ਉੱਪਰੋਂ ਘੱਟ ਬੋਲੋ, ਬਲਕਿ ਤੁਸੀਂ ਅੰਦਰੋਂ ਵੀ ਘੱਟ ਬੋਲੋ, ਅੰਦਰੋਂ ਵੀ ਸ਼ਾਂਤ ਰਹੋ। ਜੇਕਰ ਤੁਸੀਂ ਰੋਜ਼ ਇਸ ਦਾ ਅਭਿਆਸ ਕਰਦੇ ਹੋ ਤਾਂ ਕੇਵਲ ਕੁਝ ਦਿਨਾਂ ਦੇ ਵਿੱਚ ਹੀ ਇਸ ਤੋਂ ਹੋਣ ਵਾਲੇ ਫਾਇਦੇ ਤੁਹਾਨੂੰ ਤੁਹਾਡੇ ਸਾਹਮਣੇ ਨਜ਼ਰ ਆਉਣ ਲੱਗਣਗੇ। ਸੋ ਦੋਸਤੋ, ਤੁਸੀਂ ਅੱਜ ਦੀ ਇਸ ਵੀਡੀਓ ਤੋਂ ਕੀ ਸਿੱਖਿਆ, ਕਮੈਂਟ ਵਿੱਚ ਦੱਸ ਸਕਦੇ ਹੋ। ਇਸ ਦੇ ਨਾਲ ਹੀ ਮੈਂ ਉਮੀਦ ਕਰਦਾ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਤਾਂ ਇਸ ਵੀਡੀਓ ਨੂੰ ਉਸ ਵਿਅਕਤੀ ਨਾਲ ਸ਼ੇਅਰ ਕਰੋ ਜਿਸ ਨੂੰ ਇਹ ਕਹਾਣੀ ਸੁਣਨ ਦੀ ਲੋੜ ਹੈ ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜੁੜ ਜਾਓ Punjabi alfaaz ਦੇ ਨਾਲ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਸ਼ੁਕਰੀਆ।